ਜਨਵਰੀ ਨੂੰ ਲੈ ਕੇ ਕੀ ਕੀ ਸਰ ਅੱਜ ਜਿਹੜੀ ਤਿਆਰੀਆਂ ਕੀਤੀਆਂ ਗਈਆਂ ਜੀ?
ਸਭ ਤੋਂ ਪਹਿਲਾਂ ਤਾਂ ਜੀ 26 ਜਨਵਰੀ ਗਣਤੰਤਰ ਦਿਵਸ ਦੀਆਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਹਰ ਸਾਲ ਦੀ ਤਰ੍ਹਾਂ ਹੀ ਇਸ ਵਾਰ ਵੀ ਅਸੀਂ ਬਿਲਕੁਲ ਧੂਮਧਾਮ ਨਾਲ ਜਿਹੜਾ ਹੈਗਾ ਇਹ 26 ਜਨਵਰੀ ਦਾ ਦਿਵਸ ਮਨਾ ਰਹੇ ਹਾਂ ਤੇ mohali ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਹੈਗੇ ਉਹ ਕੀਤੇ ਗਏ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀ ਰੈਗੂਲਰ ਨਾਕਾਬੰਦੀ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ, ਪੈਟਰੋਲਿੰਗ ਚੱਲ ਰਹੀ ਹੈ। ਸਿਮਿਲਰਲੀ ਜਿਹੜੇ ਭੀੜ ਭਾੜ ਵਾਲੇ ਇਲਾਕੇ ਆ ਜਾਂ ਮਾਲਸ ਹੈਗੇ ਆ, ਰੇਲਵੇ ਸਟੇਸ਼ਨ, ਬੱਸ ਸਟੈਂਡਸ ਵਗੈਰਾ, ਸਾਰਿਆਂ ਦੀ ਫੋਰਸ ਜਿਹੜੀ ਹੈਗੀ ਹੈ ਪ੍ਰੋਪਰ ਲੱਗੀ ਹੋਈ ਹੈ ਤੇ ਇਹ ਪ੍ਰੋਪਰ ਏਰੀਆ ਜਿਹੜਾ ਹੈਗਾ ਉਹ ਡੋਮੀਨੇਟ ਕੀਤਾ ਜਾ ਰਿਹਾ। ਸਾਡੇ ਕਰੀਬ 1100 ਦੇ ਆਸ-ਪਾਸ ਜਿਹੜੇ ਹੈਗੇ ਸਾਡੇ ਪੁਲਿਸ ਆਫੀਸ਼ੀਅਲਸ ਡਿਊਟੀ ਤੇ ਤੈਨਾਤ ਹਨ। ਉਸ ਦੇ ਨਾਲ ਨਾਲ ਸਾਡੇ 22 SHOs ਤੇ ਨਾਲ 6 SPs ਤੇ 14 DSPs ਵੀ ਲਗਾਤਾਰ ਡਿਊਟੀ ਨਿਭਾ ਰਹੇ ਹਨ ਇਸ ਦੇ ਉਪਲਕਸ਼ ਦੇ ਵਿੱਚ। ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵੀ ਅਪੀਲ ਕਰਨਾ ਚਾਹੂੰਗਾ ਕਿ ਜੇ ਕਿਸੇ ਨੂੰ ਕੋਈ ਵੀ ਸ਼ੱਕੀ ਵਿਅਕਤੀ ਜਾਂ ਵਸਤੂ ਕੋਈ ਮਿਲਦੀ ਹੈ ਜਾਂ ਕਿਸੇ ਵੀ ਤਰੀਕੇ ਦੀ ਜਾਣਕਾਰੀ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਸਾਡੇ ਜਿਹੜੇ ਨਜ਼ਦੀਕ ਦੇ ਕੋਈ ਥਾਣਾ ਚੌਂਕੀ ਦੇ ਵਿੱਚ ਤੁਸੀਂ ਖਬਰ ਦੇ ਸਕਦੇ ਹੋ ਜਾਂ ਫਿਰ ਸਾਡੇ ਜਿਹੜੇ ਹੈਲਪਲਾਈਨ ਨੰਬਰਸ ਹੈ 112 ਤੇ 181, ਤੁਸੀਂ ਇੱਥੇ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਵੀ ਸੀਕ੍ਰੇਟ ਰੱਖੀ ਜਾਏਗੀ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਵੀ ਕੀਤੀ ਜਾਏਗੀ।
ਸਰ, ਡਰੰਕ ਐਂਡ ਡਰਾਈਵ ਨੂੰ ਲੈ ਕੇ ਵੀ ਕੋਈ ਨਾਕਾਬੰਦੀ ਕੀਤੀ ਜਾ ਰਹੀ ਹੈ ਜੀ?
ਤੇ ਉਹ ਰੈਗੂਲਰ ਹੈ ਜੀ, ਜਿਹੜੀ ਨਾਕਾਬੰਦੀ ਹੈਗੀ ਹੈ ਤਾਂ ਹੁਣ ਨਾਲ ਦੇ ਨਾਲ ਉਹ ਡਰੰਕ ਐਂਡ ਡਰਾਈਵਿੰਗ ਦੇ ਵੀ ਚਲਾਨ ਕੀਤੇ ਜਾ ਰਹੇ ਨੇ। ਤੇ ਬਲਕਿ ਤੁਸੀਂ ਬੜਾ ਅੱਛਾ ਪੁਆਇੰਟ ਦੱਸਿਆ ਜੀ ਆਪਣਾ। ਮੈਂ ਤੁਹਾਡੇ ਰਾਹੀਂ ਇਹ ਵੀ ਅਪੀਲ ਵੀ ਕਰਨਾ ਚਾਹੂੰਗਾ ਕਿ ਡਰੰਕ ਐਂਡ ਡਰਾਈਵਿੰਗ ਜਿਹੜੀ ਹੈਗੀ ਉਹ ਬਿਲਕੁਲ ਹੀ ਨਹੀਂ ਕਰਨੀ ਚਾਹੀਦੀ ਹੈ। ਇਹ ਨਾਲ ਤੁਹਾਡਾ ਆਪਣਾ ਵੀ ਨੁਕਸਾਨ ਹੋ ਸਕਦਾ ਹੈ ਕਿ ਸਾਹਮਣੇ ਵਾਲੇ ਬੰਦੇ ਦਾ ਵੀ ਨੁਕਸਾਨ ਹੋ ਸਕਦਾ। ਤਾਂ ਇਸ ਚੀਜ਼ ਨੂੰ ਜਿਹੜੀ mohali ਪੁਲਿਸ ਵੱਲੋਂ ਲਗਾਤਾਰ ਟ੍ਰੈਫਿਕ ਪੁਲਿਸ ਵੱਲੋਂ ਵੀ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਰੈਗੂਲਰ ਜਿਹੜੇ ਹੈਗੇ ਚਲਾਨ ਵੀ ਕੀਤੇ ਜਾਂਦੇ ਤੇ FIR ਵੀ ਦਰਜ ਕੀਤੀ ਜਾਂਦੀ ਹੈ।
ਸਰ, ਦੇਖਿਆ ਜਾਂਦਾ ਜੀ ਜਿਹੜੀ ਮਾਰਕੀਟ ਦੇ ਵਿੱਚ ਖੜੇ ਆ, ਇੱਥੇ ਬਹੁਤ ਜ਼ਿਆਦਾ ਰਾਤ ਨੂੰ ਰਸ਼ ਹੁੰਦਾ ਹੈ, ਇਹਦੇ ਲਈ ਵੀ ਕੋਈ ਸਰ ਇੰਤਜ਼ਾਮ ਕੀਤੇ ਜਾ ਰਹੇ?
ਨਹੀਂ, ਬਿਲਕੁਲ ਜੀ, ਸਾਡੀ ਰੈਗੂਲਰ ਪੈਟਰੋਲਿੰਗ ਵਗੈਰਾ ਚੱਲਦੀ ਹੈ। ਇਨਫੈਕਟ ਮਾਰਕੀਟ ਐਸੋਸੀਏਸ਼ਨ ਨਾਲ ਵੀ ਅਸੀਂ ਰੈਗੂਲਰ ਮੀਟਿੰਗਸ ਕਰਦੇ ਰਹਿੰਦੇ ਹਾਂ ਤੇ ਇਹਨਾਂ ਨੂੰ ਵੀ ਬਿਲਕੁਲ ਇਹੀ ਮੈਸੇਜ ਲਗਾਇਆ ਜਾਂਦਾ ਹੈ ਕਿ ਕਿਸੇ ਕਿਸਮ ਦੀ ਕੋਈ ਹੁੱਲੜਬਾਜ਼ੀ ਜਾਂ ਕੁਝ ਵੀ ਹੁੰਦੀ ਹੈ ਤਾਂ ਤੁਸੀਂ ਸਾਨੂੰ ਇਮੀਡੀਏਟਲੀ ਇਨਫੋਰਮ ਕਰੋ। ਤੇ ਜਿਵੇਂ ਲੇਟ ਨਾਈਟ ਵੀ ਸਾਨੂੰ ਕੁਝ ਕੰਪਲੇਂਟਸ ਆਈਆਂ ਸੀਗੀਆਂ ਇੱਥੇ ਮਾਰਕੀਟ ਦੇ ਵਿੱਚੋਂ ਕਿ ਲੇਟ ਨਾਈਟ ਕੁਝ ਹੁੱਲੜਬਾਜ਼ੀ ਜਾਂ ਕੁਝ ਬੰਦੇ ਜਿਹੜੇ ਹੈਗੇ ਆਉਂਦੇ ਆ। ਕਰੀਬ 2 ਮਹੀਨੇ ਪਹਿਲਾਂ ਸਾਨੂੰ ਕੰਪਲੇਂਟ ਆਈ ਸੀ ਤੇ ਲਗਾਤਾਰ ਸਾਡੇ ਆਫੀਸਰਸ ਜਿਹੜੇ ਹੈਗੇ ਇੱਥੇ ਚੈਕਿੰਗ ਕਰ ਰਹੇ ਨੇ ਪ੍ਰੋਪਰ ਤੇ ਪ੍ਰੋਪਰ ਰੇਡਸ ਵੀ ਕਰਦੇ ਨੇ ਤੇ ਜੇ ਹੁੱਲੜਬਾਜ਼ੀ ਕਰਦੇ ਨੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਅਮਲ 'ਚ ਜਾਂਦੀ ਹੈ।
ਸਰ, ਜਿਵੇਂ mohali ਦੇ ਵਿੱਚ ਨਾ ਤੁਸੀਂ ਜਿਵੇਂ ਕਿਹਾ, ਠੀਕ ਹੈ, mohali ਪੁਲਿਸ ਬਾਕਮਾਲ ਕੰਮ ਕਰ ਰਹੀ ਹੈ। ਸੋਹਾਣਾ ਥਾਣਾ ਜਿਵੇਂ ਮਟੌਰ ਥਾਣਾ, ਇਹ ਦੋ ਥਾਣੇ ਇਦਾਂ ਦੇ ਆ ਜਿਨ੍ਹਾਂ ਦਾ ਸੋਹਾਣੇ ਥਾਣੇ ਦਾ ਏਰੀਆ ਬਹੁਤ ਵੱਡਾ ਤੇ ਮਟੌਰ ਥਾਣੇ ਦਾ ਜਿਵੇਂ 7 ਵਜੇ ਤੇ ਠੀਕ ਪੂਰੀ ਮਾਰਕੀਟ ਪੂਰੇ ਪੰਜਾਬ ਭਰ ਚੋਂ ਲੋਕ ਇੱਥੇ ਘੁੰਮਣ ਆਉਂਦੇ ਆ, ਇੱਥੇ ਰਾਤ ਨੂੰ ਮੁੰਡੇ, ਜਿਵੇਂ ਤੁਸੀਂ ਕਿਹਾ, ਹੁੱਲੜਬਾਜ਼ੀ ਵੀ ਕਰਦੇ ਆ। ਜਿਹੜੇ ਨੌਜਵਾਨ ਇੱਥੇ ਤੈਨਾਤ ਹੋ ਕੇ ਸਾਰੀ ਸਥਿਤੀ ਨੂੰ ਕੰਟਰੋਲ ਕਰਦੇ ਆ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਵੱਲੋਂ ਜ਼ਿਲ੍ਹਾ ਲੈਵਲ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਪ੍ਰਸ਼ੰਸਾ ਪੱਤਰ ਜਾਂ ਕਿਸੇ ਤਰ੍ਹਾਂ ਦਾ ਕੋਈ ਐਪਰੀਸ਼ੀਏਸ਼ਨ ਦੇਣੀ ਚਾਹੀਦੀ ਹੈ?
ਨਹੀਂ, ਬਿਲਕੁਲ, ਬੜੀ ਬੜੀ ਅੱਛੀ ਗੱਲ ਕੀਤੀ ਹੈ ਜੀ ਤੁਸੀਂ।
ਜੀ
ਤੇ ਸਾਡੇ ਵੱਲੋਂ ਰੈਗੂਲਰਲੀ ਜਿਹੜੇ ਹੈਗੇ ਆ ਇਹਨਾਂ ਨੂੰ ਹੌਸਲਾ ਅਫਜ਼ਾਈ ਲਈ ਰਿਵਾਰਡ ਜਿਹੜੇ ਹੈਗੇ ਆ ਪ੍ਰਸ਼ੰਸਾ ਪੱਤਰ ਦੀ ਫਾਰਮ 'ਚ, ਕੈਸ਼ ਰਿਵਾਰਡ ਦੀ ਫਾਰਮ 'ਚ ਰੈਗੂਲਰਲੀ ਦਿੱਤੇ ਜਾਂਦੇ ਆ। ਤੇ ਬਲਕਿ ਸਿਰਫ ਇਹੀ ਕਿਉਂ ਨਹੀਂ, ਸਾਡੇ ਹੋਰ ਵੀ ਬਹੁਤ ਸਾਰੇ ਯੂਨਿਟਸ ਹੈ, ਸਾਰੇ ਬੜੀ ਬੜੀ ਮਿਹਨਤ ਨਾਲ ਕੰਮ ਕਰਦੇ ਨੇ।
ਜੀ ਜੀ ਜੀ
ਇਨਫੈਕਟ ਕੱਲ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਅਸੀਂ ਕਾਫੀ ਪੁਲਿਸ ਆਫੀਸਰਸ ਦਾ ਨਾਮ ਵੀ ਭੇਜਿਆ, ਜਿਨ੍ਹਾਂ ਨੂੰ ਡਿਸਟ੍ਰਿਕਟ ਲੈਵਲ ਦੇ ਉੱਤੇ ਜਾਂ ਫਿਰ ਕੁਝ ਆਫੀਸਰਸ ਨੂੰ ਸਟੇਟ ਲੈਵਲ ਦੇ ਉੱਤੇ ਜਿਹੜੇ ਹੈਗੇ ਆ ਉਹਨਾਂ ਨੂੰ ਜਿਹੜੀ ਹੌਸਲਾ ਅਫਜ਼ਾਈ ਲਈ ਜਿਹੜੇ ਰਿਵਾਰਡਸ ਵੀ ਦਿੱਤੇ ਜਾ ਰਹੇ ਨੇ। ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਸਾਡੇ ਕਾਫੀ ਪੁਲਿਸ ਆਫੀਸਰਸ ਨੂੰ, ਜਿਹੜੇ ਡਿਸਟ੍ਰਿਕਟ ਪੁਲਿਸ ਦੇ ਆਫੀਸਰਸ ਨੂੰ ਗੈਲੰਟਰੀ ਅਵਾਰਡ ਤੇ ਮੈਰੀਟੋਰੀਅਸ ਅਵਾਰਡ ਜਿਹੜੀ ਅੱਜ ਲਿਸਟ ਆਈ ਹੈ, ਉਹ ਵੀ ਉਹਨਾਂ ਦਾ ਵੀ ਨਾਮ ਉਹਨਾਂ ਦੇ ਵਿੱਚ ਹੈ। ਤਾਂ ਇਕੱਲੇ ਡਿਸਟ੍ਰਿਕਟ ਲੈਵਲ ਤੇ ਨਹੀਂ, ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ ਵੀ ਜਿਹੜੀ ਹੈਗੀ ਹੈ ਪ੍ਰੋਪਰ ਰਿਵਾਰਡਸ ਤੇ ਹੌਸਲਾ ਅਫਜ਼ਾਈ ਜਿਹੜੀ ਸਾਡੇ mohali ਪੁਲਿਸ ਦੇ ਆਫੀਸਰ ਦੀ ਕੀਤੀ ਜਾਂਦੀ ਹੈ।
ਸਰ, ਟੋਟਲ ਕਿੰਨੇ ਕੁ ਜਿਹੜੇ ਜਿਨ੍ਹਾਂ ਨੂੰ ਕੱਲ ਅਵਾਰਡ ਦਿੱਤਾ ਜਾ ਰਿਹਾ ਹੈ ਮੋਹਾਲੀ ਦੇ ਵਿੱਚ?
ਐਗਜ਼ੈਕਟ ਲਿਸਟ ਤਾਂ ਅਸੀਂ ਤੁਹਾਨੂੰ ਨਾਲ ਜੇ ਤੁਸੀਂ ਪ੍ਰੈਸ ਨੋਟ ਦੇ ਰਾਹੀਂ ਸ਼ੇਅਰ ਕਰ ਦਾਂਗੇ ਸੈਪਰੇਟਲੀ, ਬਟ ਕਾਫੀ ਆਫੀਸਰਸ ਡਿਸਟ੍ਰਿਕਟ ਲੈਵਲ ਤੇ ਸਾਡੇ ਹੈਗੇ ਹੈ। ਸਿਮਿਲਰਲੀ ਸਟੇਟ ਲੈਵਲ ਤੇ ਵੀ ਕੁਝ ਆਫੀਸਰਸ ਜਿਹੜੀ ਸਟੇਟ ਲੈਵਲ ਫੰਕਸ਼ਨ ਆ ਉੱਥੇ ਵੀ ਜਾ ਰਹੇ ਨੇ, ਤੇ ਨੈਸ਼ਨਲ ਲੈਵਲ ਤੇ ਤਾਂ ਜਿਹੜੀ ਅੱਜ ਲਿਸਟ ਆਈ ਹੈ ਉਹ ਤੁਹਾਨੂੰ ਸਾਰਿਆਂ ਨਾਲ WhatsApp ਦੇ ਉੱਤੇ ਸ਼ੇਅਰ ਕੀਤੀ ਹੋਈ ਹੈ already।
ਠੀਕ ਹੈ, thank you.
Thank you, thank you.
Sir, ਪਿੱਛੇ ਦੇਖਿਓ ਮਾੜਾ ਜਿਹਾ। ਹਾਂ, ਠੀਕ ਹੈ, ਇੰਸਪੈਕਸ਼ਨ ਜਾਓ।
ਤੁਸੀਂ ਪਿੱਛੇ ਦੇਖੋ ਯਾਰ, ਵੀਡੀਓ ਸ਼ਾਟ ਮਾਰ ਰਹੇ, ਫੋਟੋ ਖਿੱਚਦੇ ਹੋ।
ਮੈਂ ਉਹ ਮੈਂ ਕਿਹਾ ਫੇਸ ਇੱਧਰ ਨੂੰ ਆ ਜਾਊਗਾ।
ਯਾਰ ਬਾਈ, ਤੁਸੀਂ ਲੈ ਲਿਆ ਸੀ ਆ ਗਏ ਵੱਡੇ। ਮੇਰੀ ਗੱਲ ਨਹੀਂ ਸਮਝਦਾ ਯਾਰ, ਮੈਂ ਤਾਂ ਤੇ ਮੇਰੇ ਤਾਂ ਬਣ ਗਿਆ ਸੀ। ਮੈਂ ਕਿਹਾ ਤੁਹਾਡਾ ਚਿਹਰਾ ਆ ਜਾਊਗਾ ਅਗਲੇ ਦਾ, ਉਹਨਾਂ ਨੇ ਨਿਕਲ ਜਾਣਾ।
ਜਿੱਥੇ ਖੜੇ ਸੀਗੇ ਚਿਹਰਾ ਉੱਥੇ ਹੀ ਆਉਣਾ ਸੀ, ਚੱਕ ਕੇ ਖੜੇ ਸੀਗੇ ਐ।
ਉਹ ਘੁਮਾ ਲਿਆ ਸੀਗਾ, ਉੱਠ ਗਏ ਸੀ, ਮੈਨੂੰ ਨੇਚਰ ਦਾ ਪਤਾ ਨਾ। ਲੈ ਕਰ ਲੈ, ਕਰ ਲੈ ਰੰਜਾ ਰਾਜੀ।
ਕਹਿ ਦੇ, ਹਾਂ, ਫਿਰ ਨਾ ਕਹੀਂ ਦੱਸਿਆ ਨਹੀਂ ਸੀਗਾ।
ਠੀਕ ਹੈ ਜੀ।
ਤਸਵੀਰਾਂ 3B2 ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ 26 ਜਨਵਰੀ ਨੂੰ ਲੈ ਕੇ ਅੱਜ ਨਾਕਾਬੰਦੀ ਕੀਤੀ ਗਈ ਹੈ ਤੇ ਗੱਡੀਆਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਹੈ mohali ਪੁਲਿਸ ਦੇ ਦੁਆਰਾ, ਤੇ ਮੋਟਰਸਾਈਕਲਾਂ ਦੀ ਵੀ ਖਾਸ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਕਈ ਗੱਡੀਆਂ ਦੇ ਅੰਦਰ ਵੀ ਚੈੱਕ ਕੀਤਾ ਜਾ ਰਿਹਾ ਹੈ। ਤੇ ਮੌਕੇ ਤੇ ਪਹੁੰਚੇ ਨੇ ਇੱਥੇ ਦੇ SSP doctor Sandeep Garg. ਮੌਕੇ ਤੇ ਪਹੁੰਚੇ ਨੇ mohali ਦੇ SSP doctor Sandeep Garg.
ਹਾਂਜੀ ਹਾਂਜੀ।
mohali 3B2 ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ 26 ਜਨਵਰੀ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਿਹੜੀ ਹੈ ਨਾਕਾਬੰਦੀ ਕੀਤੀ ਗਈ ਤੇ ਕੱਲਾ ਕੱਲਾ ਵਹੀਕਲ ਜਿਹੜਾ ਰੋਕ ਕੇ ਕਾਗਜ਼ ਚੈੱਕ ਕੀਤੇ ਜਾ ਰਹੇ ਹੈ।